ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਹੈ ਵੀ ਖਾਣਾ ਕਿਸੇ ਦੇ ਘਰੋਂ ਤੇ ਰਖਵਾਲੀ ਕਿਸੇ ਦੂਜੇ ਘਰ ਦੀ ਕਰਨੀ, ਜਾਂ ਇਹਨੂੰ ਠੇਠ ਪੰਜਾਬੀ ਦਾ ਲਫ਼ਜ਼ ਦਿਆਂ ਤੇ ਇਦਾਂ ਵੀ ਕਹਿ ਸਕਨੇ ਆ ਵੀ ਖਾਣਾ ਕਿਸੇ ਹੋਰ ਦੇ ਘਰੋਂ ਤੇ ਭੌਂਕਣਾ ਕਿਸੇ ਹੋਰ ਦੇ ਵਿਹੜੇ ਵਿੱਚ। ਤੁਸੀਂ ਆਪਣੇ ਘਰ ਵਿੱਚ ਕੁੱਤਾ ਰੱਖਿਆ ਹੋਵੇ, ਸਮੇਂ ਸਿਰ ਉਹਨੂੰ ਦੁੱਧ ਦਿੰਦੇ ਹੋਵੋ, ਪਾਣੀ ਦਿੰਦੇ ਹੋਵੋ, ਉਹਦੀ ਸੰਭਾਲ ਕਰਦੇ ਹੋਵੋ, ਦਵਾਈ ਦਾਰੂ ਦਿੰਦੇ ਹੋਵੋ, ਰੋਟੀ ਪਾਣੀ ਦਿੰਦੇ ਹੋਵੋ, ਪਰ ਜਦੋਂ ਰਾਤ ਦਾ ਸਮਾਂ ਆਵੇ, ਉਹ ਤੁਹਾਡਾ ਘਰ ਛੱਡ ਕੇ ਤੇ ਗਵਾਂਢੀਆਂ ਦੇ ਘਰ ਦੇ ਦਰਵਾਜ਼ੇ ਅੱਗੇ ਜਾ ਕੇ, ਦਰ ਦੇ ਅੱਗੇ ਜਾ ਕੇ ਬਹਿ ਜਾਵੇ, ਤੁਹਾਡੇ ਘਰ ਚੋਰ ਉਚੱਕਾ ਆਵੇ ਤੇ ਕੁੱਤਾ ਭੌਂਕੇ ਨਾ, ਤੇ ਗਵਾਂਢੀ ਦੇ ਘਰ ਵੱਲ ਨੂੰ ਜਦੋਂ ਕੋਈ ਚੋਰ ਉਚੱਕਾ ਆਵੇ ਤੱਕੇ ਤੇ ਕੁੱਤਾ ਭੌਂਕਣਾ ਸ਼ੁਰੂ ਕਰ ਦੇਵੇ, ਫਿਰ ਐਸੇ ਕੁੱਤੇ ਨੂੰ ਤੁਸੀਂ ਆਪਣੇ ਘਰ ਦੀ ਰਖਵਾਲੀ ਕਰਨ ਵਾਸਤੇ ਅੱਗੋਂ ਤੋਂ ਰੱਖੋਗੇ? ਡੰਡੇ ਮਾਰ ਕੇ ਬਾਹਰ ਨਹੀਂ ਕੱਢੋਗੇ? ਦੂਜੀ ਗੱਲ, ਉਹ ਕੁੱਤਾ ਵਫਾਦਾਰ ਕੁੱਤਾ ਨਹੀਂ ਗਿਣਿਆ ਜਾਏਗਾ ਜਿਹੜਾ ਖਾਂਦਾ ਤੁਹਾਡਾ ਹੈ, ਭੌਂਕਦਾ ਦੂਜੇ ਦੇ ਘਰ ਦੇ ਅੰਦਰ ਹੈ। ਅੱਜ ਦੀ ਜਿਹੜੀ ਮੇਰੀ ਇਹ ਵੀਡੀਓ ਹੈ ਨਾ, ਉਹ ਪ੍ਰਚਾਰਕ ਵੀਰਾਂ ਦੇ ਸੰਬੰਧ ਵਿੱਚ ਹੈ। ਦੋਗਲੇ ਪ੍ਰਚਾਰਕ ਨਾ ਬਣੋ, ਜਿਹਦੇ ਬਣਨਾ ਨਾ ਦਰੁਸਤ ਬਣੋ, ਸਹੀ ਬਣੋ, ਦੋਗਲੇ ਨਾ ਬਣੋ। ਜਦੋਂ ਤੁਹਾਡੀ ਸ਼ੁਰੂਆਤ ਹੋਈ, ਤੁਸੀਂ ਪਾਠ ਸਿੱਖਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਸਰੇ, ਰੌਲਾਂ ਲਾਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਪਾਠ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ, ਅਗਰ ਕੀਰਤਨ ਸਿੱਖਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ, ਅਗਰ ਕਥਾਵਾਚਕ ਬਣੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਧਾਰ ਬਣਾ ਕੇ। ਪਰ ਅੱਜ ਕੀ ਔਕੜ ਬਣ ਗਈ, ਕੀ ਘਾਟ ਮਹਿਸੂਸ ਹੋਈ ਵੀ ਬਾਣੀ ਦੇ ਸਿਰੋਂ ਤੁਰੇ, ਬਾਣੀ ਦੇ ਆਸਰੇ ਅੱਗੇ ਆਏ, ਤੇ ਅੱਜ ਜਦੋਂ ਥੋੜਾ ਜਿਹਾ ਤੁਹਾਡਾ ਨਾਂ ਬਣਿਆ, ਨਾਮਣਾ ਬਣਿਆ, ਕੱਦ ਬੁੱਤ ਬਣਿਆ, ਤੇ ਤੁਸੀਂ ਦੂਸਰੇ ਦੇ ਵਿਰੋਧੀ ਦੇ ਵਿਹੜੇ ਦੇ ਰਖਵਾਲੀ ਕਰਨ ਲੱਗ ਪਏ, ਉਧਰ ਜਾ ਕੇ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ। ਵੀ ਕਾਰਨ ਕੀ ਹੋਇਆ? ਜਿਹੜੇ ਮੇਰੇ ਵੀਰ ਗ੍ਰੰਥੀ ਸਹਿਬਾਨ, ਪ੍ਰਚਾਰਕ ਸਹਿਬਾਨ, ਢਾਡੀ ਸਹਿਬਾਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਮੀ ਭਰਦੇ ਨੇ, ਸੱਚ ਦੀ ਹਾਮੀ ਭਰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਮੇਰੀ ਸੌ ਸੌ ਵਾਰ ਸ਼ਤ ਸ਼ਤ ਨਮਸਕਾਰ, ਉਹਨਾਂ ਨੂੰ ਸਲੂਟ ਹੈ। ਪਰ ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਖਾਂਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਘਰੋਂ ਨੇ ਤੇ ਭੌਂਕਦੇ ਜਾ ਕੇ ਦੂਸਰੇ ਕਿਸੇ ਦੇ ਘਰ ਦੇ ਅੰਦਰ ਨੇ, ਬੋਲੀ ਕਿਸੇ ਦੂਜੇ ਦੀ ਬੋਲਦੇ ਨੇ। ਖਾਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਘਰੋਂ, ਰਖਵਾਲੀ ਕਿਸੇ ਦੂਜੇ ਦੇ ਵਿਹੜੇ ਦੀ ਕਰਨੀ। ਦੋਗਲੇ ਪ੍ਰਚਾਰਕ ਨਾ ਬਣੋ, ਸ੍ਰੀ ਚੰਦ ਜੀ ਦੇ ਪ੍ਰਚਾਰਕ ਬਣਨਾ ਹੈ, ਜੀ ਸਦਕੇ ਬਣੋ। ਆ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ ਨਾ, ਜੇ ਕੋਈ ਭਾਜਪਾ ਦਾ ਬੁਲਾਰਾ ਹੈ, ਕਾਂਗਰਸ ਦਾ ਬੁਲਾਰਾ ਹੈ, ਆਮ ਪਾਰਟੀ ਦਾ ਬੁਲਾਰਾ ਹੈ, ਤੇ ਕਿਸੇ ਨੂੰ ਕੀ ਇਤਰਾਜ਼ ਹੈ? ਹਰ ਪਾਰਟੀ ਨੇ ਆਪਣੇ ਆਪਣੇ ਬੁਲਾਰੇ ਕਾਇਮ ਕੀਤੇ ਹੁੰਦੇ ਨੇ, ਬੁਲਾਰੇ ਰੱਖੇ ਹੁੰਦੇ ਨੇ। ਬਲਕਿ ਹਰ ਸਿਆਣਾ ਬੰਦਾ ਸਿਆਣੇ ਬੁਲਾਰੇ ਨੂੰ ਐਪਰੀਸ਼ੀਏਟ ਕਰਦਾ ਹੈ। ਉਹ ਕਹਿੰਦਾ ਹੈ ਵੀ ਬੇਸ਼ੱਕ ਉਹ ਬੁਲਾਰਾ ਮੇਰੀ ਪਾਰਟੀ ਦਾ ਨਹੀਂ ਹੈ, ਪਰ ਉਹਨੂੰ ਬੋਲਣ ਦਾ ਢੰਗ ਬੜਾ ਹੈ, ਬੁਲਾਰਾ ਬੜਾ ਚੰਗਾ ਹੈ। ਚਲੋ ਦੂਜੀ ਗੱਲ ਮੈਂ ਕਹਿਣਾ, ਜੇ ਤੁਸੀਂ ਕਾਂਗਰਸ ਦੇ ਵਿਹੜੇ ਵਿੱਚ ਜਾ ਕੇ ਬੋਲਣਾ ਹੈ, ਕਾਂਗਰਸ ਦੀ ਕਿਸੇ ਰੈਲੀ ਵਿੱਚ ਜਾ ਕੇ ਬੋਲਣਾ ਹੈ, ਤੁਹਾਡੇ ਗਲ ਵਿੱਚ ਜਿਹੜਾ ਉਹ ਪਟਕਾ ਪਿਆ ਹੋਵੇ, ਕੱਪੜਾ ਪਿਆ ਹੋਵੇ ਤੁਹਾਡੇ ਗਲ ਵਿੱਚ, ਉਹਦੇ ਤੇ ਬਣੇ ਹੋਣ ਕਮਲ ਦੇ ਫੁੱਲ ਤੇ ਭਾਜਪਾ ਦਾ ਰੰਗ ਹੋਵੇ, ਤੁਹਾਨੂੰ ਕਾਂਗਰਸ ਦੀ ਰੈਲੀ ਦੇ ਅੰਦਰ ਬੋਲਣ ਦਿੱਤਾ ਜਾਏਗਾ? ਉਹ ਕਹਿਣਗੇ ਨਹੀਂ, ਇੱਥੇ ਬੋਲਣਾ ਹੈ ਤੇ ਗਲ ਵਿੱਚ ਜਿਹੜਾ ਪਟਕਾ ਪਾ ਕੇ ਆਉਣਾ ਹੈ ਨਾ, ਉਹਦੇ ਉੱਤੇ ਪੰਜੇ ਦੇ ਨਿਸ਼ਾਨ ਬਣੇ ਹੋਣੇ ਚਾਹੀਦੇ ਨੇ। ਚਲੋ ਦੂਜੀ ਗੱਲ, ਜੇ ਤੁਸੀਂ ਭਾਜਪਾ ਦੇ ਵਿਹੜੇ ਵਿੱਚ ਜਾ ਕੇ ਬੋਲਣਾ ਹੈ, ਉਹਨਾਂ ਦੀ ਕਿਸੇ ਸਭਾ ਵਿੱਚ ਬੋਲਣਾ ਹੈ, ਤੇ ਉੱਥੇ ਤੁਸੀਂ ਗਲ ਵਿੱਚ ਪੰਜੇ ਵਾਲਾ ਪਟਕਾ ਪਾ ਕੇ ਨਹੀਂ ਜਾ ਸਕਦੇ। ਉੱਥੇ ਭਾਜਪਾ ਦਾ ਫੁੱਲ ਵਾਲਾ, ਕਮਲ ਦੇ ਫੁੱਲ ਵਾਲਾ ਹੀ ਪਟਕਾ ਪਾਉਣਾ ਪਏਗਾ। ਠੀਕ ਹੈ, ਜੇ ਤੁਸੀਂ ਸ੍ਰੀ ਚੰਦ ਜੀ ਦੇ ਪ੍ਰਚਾਰਕ ਬਣਨਾ ਹੈ, ਉਹਨਾਂ ਦੀ ਬੋਲੀ ਬੋਲਣੀ ਹੈ, ਉਹਨਾਂ ਵਰਗੇ ਬਣ ਜਾਓ, ਜੜਾਵਾਂ ਰੱਖ ਲਓ, ਲੰਗੋਟ ਬੰਨ੍ਹ ਲਓ, ਸਵਾਹ ਮੰਨ ਲਓ, ਧੂਣੇ ਧਖਾ ਲਓ ਤੇ ਉਹਨਾਂ ਦੇ ਵਿਹੜੇ ਜਾ ਕੇ ਬੋਲਦੇ ਰਹੋ, ਕਿਸੇ ਨੂੰ ਕੀ ਇਤਰਾਜ਼ ਹੈ? ਸਮਝ ਤੇ ਹੋਏਗੀ ਨਾ ਵੀ ਤੂੰ ਬੁਲਾਰਾ ਜਾਂ ਪ੍ਰਚਾਰਕ ਕਿਹੜੀ ਧਿਰ ਦਾ ਹੈ। ਪਰ ਤੁਹਾਡਾ ਚੱਲ ਕੀ ਰਿਹਾ ਹੈ ਵੀ ਪਹਿਰਾਵਾ ਵੀ ਉਹ ਬਣਾਉਣਾ ਹੈ ਜਿਹੜਾ ਆਮ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰਕਾਂ ਦਾ ਪਹਿਰਾਵਾ ਹੁੰਦਾ ਹੈ। ਬਹਿਣਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਹੈ, ਰੈਲੀ ਵੀ ਗੁਰੂ ਗ੍ਰੰਥ ਸਾਹਿਬ ਦੀ ਹੋਵੇ, ਵਿਹੜਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੋਵੇ, ਪਰ ਜਦੋਂ ਗੱਲ ਕਰਨੀ ਹੈ ਸ੍ਰੀ ਚੰਦ ਦੀ ਕਰਨੀ, ਧੀਰਮਲ ਦੀ ਕਰਨੀ, ਪਖੰਡੀ ਲਾਣੇ ਦੀ ਕਰਨੀ ਹੈ, ਸਾਧਾਂ ਦੀ ਕਰਨੀ, ਫਿਰ ਤੁਹਾਨੂੰ ਕੀ ਕਹੀਏ? ਤੁਹਾਨੂੰ ਦੋਗਲੇ ਪ੍ਰਚਾਰਕ ਨਾ ਕਹੀਏ ਤੇ ਕੀ ਕਹੀਏ? ਇੱਕ ਮੈਂ ਗੱਲ ਇੱਥੇ ਹੋਰ ਕਹਿਣਾ, ਖਾਣਾ sikhi ਦੇ ਵਿਹੜੇ ਚੋਂ, ਰਖਵਾਲੀ ਕਰਨੀ ਸਾਧਾਂ ਦੇ ਵਿਹੜੇ ਦੀ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ, ਦੂਜੇ ਪਾਸੇ ਪਖੰਡੀ ਸਾਧ ਦਾ ਘਰ। ਖਾਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਘਰੋਂ, ਦੁੱਧ ਪੀਣਾ, ਰੋਟੀ ਖਾਣੀ, ਜਾਇਦਾਦ ਬਣਾਉਣੀ, ਸਭ ਕੁਝ ਬਣਾਉਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਰਦਾ ਬਣਾ ਕੇ, ਓਟ ਆਸਰਾ ਲੈ ਕੇ, ਤੇ ਜਦੋਂ ਰਖਵਾਲੀ ਕਰਨੀ ਉਦੋਂ ਸਾਧਾਂ ਦੀ ਕਰਨੀ। ਨਹੀਂ ਜੀ, ਇਹ ਸਾਧੂ ਬੜੇ ਚੰਗੇ ਹੁੰਦੇ ਨੇ, ਨਹੀਂ ਜੀ ਇਹਨਾਂ ਦੇ ਧੂਣਿਆਂ ਵਿੱਚ ਵੀ ਤਾਕਤ ਹੈ, ਇਹਨਾਂ ਦੇ ਪਾਣੀ ਵਿੱਚ ਵੀ ਤਾਕਤ ਹੈ। ਸ਼ਰਮ ਦੇ ਨਾਲ ਸਾਡਾ ਸਿਰ ਨਹੀਂ ਝੁਕਦਾ ਉਦੋਂ ਬੋਲੀ ਬੋਲਣ ਲੱਗਿਆ ਵੀ ਪ੍ਰਚਾਰਕ ਹੋ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਰਖਵਾਲੀ ਕਰ ਰਹੇ ਹੋ ਪਖੰਡੀ ਲਾਣੇ ਦੀ। ਖਾਣਾ ਗੁਰੂ ਨਾਨਕ ਦੀ ਬਾਣੀ ਦੇ ਸਿਰੋਂ ਤੇ ਰਖਵਾਲੀ ਉਹਨਾਂ ਦੀ ਕਰਨੀ। ਬਾਣਾ ਪਾਉਣਾ ਗੁਰੂ ਨਾਨਕ ਦੇ ਘਰ ਦਾ, ਸਿਰ ਤੇ ਦਮਾਲਾ ਬੰਨ੍ਹਣਾ, ਚੰਗਾ ਜਲੌ ਬਣਾਉਣਾ, ਤੇ ਜਾ ਕੇ ਖੁਰਡੇ ਕਿੰਨਾਂ ਦੇ ਪੂਜਣੇ ਜਿਹੜੇ ਨਿਰੋਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਰੋਧੀ ਧਿਰ ਬਣ ਕੇ ਖਲੋਤੇ ਮਿਲਦੇ ਨੇ। ਖਾਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਰੋਂ, ਰਖਵਾਲੀ ਕਰਨੀ ਦਸਮ ਗ੍ਰੰਥ ਦੀ। ਹਾਲਾਂਕਿ ਦਸਮ ਦੇ ਅੰਦਰ ਮੈਂ ਇੱਕ ਵੀਡੀਓ ਪਾ ਚੁੱਕਾ, ਫੇਰ ਪਾ ਦਿਆਂਗਾ ਅੱਗੇ। ਦਸਮ ਦੇ ਅੰਦਰ gurbani ਦੇ ਆਸ਼ੇ ਦੇ ਅਨੁਸਾਰ ਇੱਕ ਵੀ ਲਫ਼ਜ਼ ਨਹੀਂ ਹੈ।
ਪਰ ਤੁਹਾਡੇ ਦਸਮ ਨੂੰ ਢਾਹ ਨਾ ਲੱਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਲੱਗਦੀ ਹੈ ਤੇ ਲੱਖ ਵਾਰ ਲੱਗੇ। ਤੁਹਾਡਾ ਦਸਮ ਨੀਵਾਂ ਨਾ ਹੋਵੇ, ਮੈਨੂੰ ਤੇ ਦਸਮ ਉਹਨੂੰ ਨਾ ਕਹਿਣ ਲੱਗਿਆਂ ਵੀ ਸ਼ਰਮ ਮਹਿਸੂਸ ਹੁੰਦੀ, ਕਿਉਂਕਿ ਦਸਮ ਪਾਤਸ਼ਾਹ ਦਾ ਉਹਦੇ ਅੰਦਰ ਕੁਝ ਵੀ ਨਹੀਂ ਹੈ। ਖੈਰ, ਉਹ ਜਿਹੜਾ ਗ੍ਰੰਥ ਹੈ ਜਿਹਦੇ ਅੰਦਰ ਨਿਰਾ ਕੂੜ ਕਬਾੜ ਭਰਿਆ ਹੈ, ਉਹ ਨੀਵਾਂ ਨਾ ਹੋਵੇ, ਉਹ ਤੇ ਤੁਹਾਨੂੰ ਬਰਦਾਸ਼ਤ ਨਹੀਂ ਵੀ ਉਹ ਨੀਵਾਂ ਕਿਉਂ ਹੋਵੇ। ਪਰ ਜੇ ਗੁਰੂ ਗ੍ਰੰਥ ਸਾਹਿਬ ਨੀਵਾਂ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਹ ਲੱਗੇ, ਬਾਣੀ ਦੀ ਤੋਹੀਨ ਹੋਵੇ, ਇਹ ਬਰਦਾਸ਼ਤ ਵੀ ਹੈ ਤੇ ਇਹਨੂੰ ਤੁਸੀਂ ਜਰ ਵੀ ਲੈਂਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਦੀ ਤੋਹੀਨ ਜਰ ਲੈਣੀ, ਫਿਰ ਤੁਹਾਨੂੰ ਕੀ ਕਹੀਏ ਵੀ ਤੁਸੀਂ ਪੁਜਾਰੀ ਕਿਹਦੇ ਹੋ, ਸਿੱਖ ਕਿਹਦੇ ਹੋ। ਖੈਰ, ਖਾਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਰੋਂ ਤੇ ਰਖਵਾਲੀ ਕਰਨੀ ਸੂਰਜ ਪ੍ਰਕਾਸ਼ ਗ੍ਰੰਥ ਦੀ। ਵੇਖੋ ਜੀ, ਬਹੱਤਰ ਵਾਰ ਅਖੇ ਕਵੀ ਸੰਤੋਖ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਦਰਸ਼ਨ ਦੇਣ ਆਏ ਸਨ। ਤੇ ਭਾਈ ਜੇ ਬਹੱਤਰ ਵਾਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਸ਼ਨ ਦੇਣ ਆਏ ਗੁਰੂ ਗੁਰੂ ਗੋਬਿੰਦ ਸਿੰਘ ਜੀ ਸੰਤੋਖ ਸਿੰਘ ਨੂੰ ਦਰਸ਼ਨ ਦੇਣ ਆਏ ਸਨ, ਤੇ ਫਿਰ ਸੰਤੋਖ ਸਿੰਘ ਨੇ ਕੂੜ ਕਬਾੜ ਲਿਖਿਆ ਕਿਉਂ? ਬਹੁਤ ਸਾਰੀ ਐਸੀ ਮਿਲਾਵਟ ਮਿਲਦੀ ਹੈ ਜਿਹਨੂੰ ਸਾਡੇ ਕੌਮ ਦੇ ਲੀਡਰ ਜਾਂ ਆਗੂ ਅਜੇ ਤੱਕ ਡਿਫਾਈਨ ਨਹੀਂ ਕਰ ਸਕੇ। ਕਰਨਾ ਨਹੀਂ ਚਾਹੁੰਦੇ, ਕਰ ਤੇ ਸਕਦੇ ਨੇ। ਖੈਰ, ਜੋ ਮੈਂ ਗੱਲ ਕਰ ਰਿਹਾ, ਸੂਰਜ ਪ੍ਰਕਾਸ਼ ਦੀ ਇੱਕ ਇੱਕ ਪੰਕਤੀ ਨੂੰ ਤੁਸੀਂ ਮਹਾਨ ਮੰਨਣ ਵਾਸਤੇ ਤਿਆਰ ਹੋ, ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਰੋਧ ਵਿੱਚ ਜਾਂਦੀ ਹੋਵੇ। ਦੋਗਲੇ ਨਾ ਬਣੋ, ਜਾਂ ਤੇ ਕਹੋ ਵੀ ਆ ਨਿਰਾ ਕੂੜਾ ਕਰਕਟ ਹੈ, ਤੇ ਜਾਂ ਕਹੋ ਵੀ ਅਸੀਂ ਪ੍ਰਚਾਰਕ ਹੀ ਇਹਨਾਂ ਦੇ ਹਾਂ। ਖੈਰ, ਖਾਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਘਰੋਂ, ਗੁਰੂ ਨਾਨਕ ਦੀ ਬਾਣੀ ਦੇ ਘਰੋਂ, ਤੇ ਰਖਵਾਲੀ ਕਰਨੀ ਸੰਤੋਖ ਸਿੰਘ ਦੀ, ਰਖਵਾਲੀ ਕਰਨੀ ਦਸਮ ਗ੍ਰੰਥ ਦੀ, ਰਖਵਾਲੀ ਕਰਨੀ ਕੂੜ ਕਰਕਟ ਦੇ ਨਾਲ ਭਰੇ ਹੋਏ ਹੋਰ ਗ੍ਰੰਥਾਂ ਦੀ। ਕਿੰਨਾ ਮੰਦਭਾਗਾ ਸਮਾਂ ਚੱਲ ਰਿਹਾ ਹੈ ਕਿ ਅੱਜ ਤੁਸੀਂ ਇੰਨੇ ਵੀ ਵਫਾਦਾਰ ਨਹੀਂ ਰਹੇ। ਮੈਂ ਕੁੱਤੇ ਦੀ ਉਦਾਹਰਨ ਦੇ ਦੇ ਰਿਹਾ ਸਾਂ, ਪਰ ਕੁੱਤਾ ਤੇ ਬੜਾ ਹੀ ਵਫਾਦਾਰ ਹੁੰਦਾ ਹੈ। ਉਹ ਤਾਂ ਮੈਂ ਉਦਾਹਰਨ ਦੇ ਰਿਹਾ ਸਾਂ ਨਾ, ਬੜਾ ਹੀ ਵਫਾਦਾਰ ਹੁੰਦਾ ਹੈ, ਮਾਲਕ ਦੇ ਪੈਰ ਚੱਟਦਾ ਹੈ। ਉਹ ਮਾਲਕ ਉਹਨੂੰ ਪਾਣੀ ਨਾ ਦਵੇ, ਦੁੱਧ ਨਾ ਦਵੇ, ਰੋਟੀ ਘੱਟ ਦਵੇ ਜਾਂ ਉਹਦੀ ਸਾਰ ਸੰਭਾਲ ਨਾ ਕਰੇ, ਉਹ ਤਾਂ ਵੀ ਮਾਲਕ ਦਾ ਵਫਾਦਾਰ ਹੁੰਦਾ ਹੈ। ਮੇਰੇ ਪ੍ਰਚਾਰਕ ਵੀਰੋ, ਤੁਹਾਨੂੰ ਤੇ ਗੁਰੂ ਨੇ ਕੋਈ ਕਸਰ ਛੱਡੀ ਨਹੀਂ। ਕਰੋੜਾਂ ਬਲਕਿ ਅਰਬਾਂ ਤੁਸੀਂ ਸੈਂਕੜੇ ਕਿੱਲੇ ਜ਼ਮੀਨ ਦੇ ਮਾਲਕ ਬਣ ਗਏ, ਕੋਠੀਆਂ ਦੇ ਮਾਲਕ ਬਣ ਗਏ, ਜਾਇਦਾਦ ਦੇ ਮਾਲਕ ਬਣ ਗਏ, ਬਹੁਤ ਕੁਝ ਦੇ ਮਾਲਕ ਬਣ ਗਏ। ਆਪਣੇ ਤੇ ਤਰਸ ਕਰ ਲਓ, ਗੁਰੂ ਤੇ ਤਰਸ ਕਰ ਲਓ। ਤੁਹਾਨੂੰ ਗੁਰੂ ਦਾ ਵਾਸਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੋਲੀ ਬੋਲੋ, ਨਾ ਪਖੰਡੀ ਲਾਣੇ ਦੇ ਮਗਰ ਲੱਗੋ। ਤੁਹਾਡੇ ਮਗਰ ਲੱਗਣ ਕਰਕੇ ਤੁਹਾਡੇ ਨਾਲ ਜੁੜੇ ਹੋਏ ਬਹੁਤ ਲੋਕ, ਨਿਊਟਰਲ ਲੋਕ, ਨਿਊਟਰਲ ਸੰਗਤ ਪਖੰਡੀਆਂ ਦੇ ਵਿਹੜੇ ਦੀ ਰੌਣਕ ਬਣ ਗਈ ਹੈ। ਤੁਹਾਨੂੰ ਇਸ ਗੱਲ ਦੀ ਕਦੀ ਸਮਝ ਨਹੀਂ ਆਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਹੜੇ ਦੀ ਰੌਣਕ ਅਸੀਂ ਘਟਾ ਰਹੇ ਹਾਂ, ਅਸੀਂ ਮਦਦਗਾਰ ਹਾਂ ਰੌਣਕ ਘਟਾਉਣ ਵਾਲਿਆਂ ਦੇ ਵਿੱਚ।
ਖੈਰ, ਖਾਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਘਰੋਂ ਤੇ ਗੱਲ ਕਰਨੀ ਵਿਰੋਧੀ ਧਿਰ ਦੀ, ਖਲੋਣਾ ਵਿਰੋਧੀ ਧਿਰ ਦੇ ਅੰਦਰ। ਮੈਂ ਇੱਕ ਗੱਲ ਕਹਿ ਕੇ ਅੱਜ ਦੀ ਵੀਡੀਓ ਨੂੰ ਸਮਾਪਤ ਕਰਦਾ। ਪਿੰਡ ਦੇ ਅੰਦਰ ਕਿਧਰੇ ਪੰਚਾਇਤ ਹੋਵੇ, ਉਸ ਪੰਚਾਇਤ ਦੇ ਅੰਦਰ ਇੱਕ ਪਾਸੇ ਪਿਓ ਹੋਵੇ, ਪਿਓ ਸੁਘੜ ਹੋਵੇ, ਸਿਆਣਾ ਹੋਵੇ, ਦਾਨਾ ਹੋਵੇ ਔਰ ਸੂਝਵਾਨ ਹੋਵੇ, ਗਿਆਨਵਾਨ ਹੋਵੇ, ਸਾਰਾ ਪਿੰਡ ਹਾਮੀ ਭਰਦਾ ਹੋਵੇ, ਦੂਜੇ ਪਾਸੇ ਉਹਦਾ ਪੁੱਤ ਖਲੋਤਾ ਹੋਵੇ ਤੇ ਪੁੱਤ ਵਿਰੋਧੀ ਧਿਰ ਦੇ ਨਾਲ ਖਲੋਤਾ ਹੋਵੇ, ਤੇ ਉਹ ਪਿਓ ਤੁਹਾਨੂੰ ਸ਼ਾਬਾਸ਼ ਦੇਵੇਗਾ ਜਾਂ ਲਾਹਨਤ ਪਾਏਗਾ? ਕੀ ਕਰੇਗਾ? ਆਪੇ ਹੀ ਸੋਚ ਲਓ ਵੀ ਲਾਹਨਤ ਪਾਏਗਾ ਜਾਂ ਸ਼ਾਬਾਸ਼ ਦੇਵੇਗਾ। ਤੁਸੀਂ ਗੁਰੂ ਗ੍ਰੰਥ ਸਾਹਿਬ ਵਰਗੇ ਪਿਓ ਨੂੰ ਛੱਡ ਕੇ ਤੇ ਖੁੱਲੀ ਪੰਚਾਇਤ ਦੇ ਅੰਦਰ, ਖੁੱਲੀ ਸੰਗਤ ਕੌਮੀ ਪੰਚਾਇਤ ਦੇ ਅੰਦਰ ਤੁਸੀਂ ਹਾਮੀ ਦੂਜੇ ਦੀ ਭਰ ਰਹੇ ਹੋ। ਹੁਣ ਤੁਹਾਡੇ ਨਾਲ ਕਿਹੜਾ ਲਫ਼ਜ਼ ਜੁੜਨਾ ਚਾਹੀਦਾ? ਆਪੇ ਵਿਚਾਰ ਲਓ, ਆਪੇ ਫੈਸਲਾ ਕਰ ਲਓ। ਪਿਆਰਿਓ, ਦੋਗਲੇ ਨਾ ਬਣੋ, ਗੁਰੂ ਗ੍ਰੰਥ ਸਾਹਿਬ ਜੀ ਦੇ ਬਣ ਕੇ ਰਹੋ। ਗੁਰੂ ਨੇ ਨਾ ਕਮੀ ਛੱਡੀ ਏ, ਨਾ ਛੱਡੇਗਾ।